ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਤੇ ਉਸ ਤੋਂ ਪਹਿਲਾਂ ਹੀ ਸਾਰੇ ਲੀਡਰਾਂ ਦੇ ਵੱਲੋਂ ਤਿਆਰੀਆਂ ਲਗਭਗ ਖਿੱਚੀਆਂ ਜਾ ਰਹੀਆਂ ਨੇ ਤੇ ਜਿਸ ਦੇ ਦੌਰਾਨ ਸਿਮਰਨਜੀਤ ਸਿੰਘ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਵਿਧਾਨ ਸਭਾ ਦੇ ਸੈਸ਼ਨ ਦੇ ਉੱਤੇ ਜਵਾਬ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜੋ ਵੀ ਸੈਸ਼ਨ ਦੇ ਵਿੱਚ ਸ਼ਬਦਾਵਲੀ ਵਰਤੀ ਗਈ ਹੈ ਉਸ ਨੂੰ ਲੈ ਕੇ ਉਹਨਾਂ ਨੂੰ ਨਿਮਰਤਾ ਸਹਿਤ ਬੋਲਣਾ ਚਾਹੀਦਾ ਸੀ ਪਰੰਤੂ ਮੈਂ ਉਹਨਾਂ ਦੇ ਕੋਈ ਵੀ ਖਿਲਾਫ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਜਦੋਂ ਵੀ ਇਲੈਕਸ਼ਨ ਆਉਣਗੀਆਂ ਤਾਂ ਮੈਂ ਉਹਨਾਂ ਦੇ ਘਰ ਜ਼ਰੂਰ ਜਾਵਾਂਗਾ ਤੇ ਬੈਠ ਕੇ ਉਹਨਾਂ ਦੇ ਨਾਲ ਜਿਹੜੀ ਵੋਟ ਆ ਜ਼ਰੂਰ ਮੰਗਾ ਤਾ ਤੇ ਜਿਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਇਹ ਵੱਡੇ ਬਿਆਨ ਦਿੱਤੇ ਗਏ ਤੇ ਦੂਜੇ ਪਾਸੇ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਵੀ ਉਹਨਾਂ ਨੇ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਭਾਜਪਾ ਤੋਂ ਡਰ ਗਈ ਹੈ ਤੇ ਸਿੱਖ ਕੌਮ ਦੀ ਗੱਲ ਜਿਹੜੀ ਨਹੀਂ ਕਰ ਰਹੀ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਵਿੱਚੋਂ-ਵਿੱਚੋਂ ਸਮਝੌਤਾ ਜਿਹੜਾ ਇਹਨਾਂ ਦਾ ਚੱਲ ਰਿਹਾ ਹੈ ਤੇ ਜਿਸ ਦੇ ਦੌਰਾਨ ਬੰਦੀ ਸਿੰਘਾਂ ਦੇ ਮੁੱਦੇ ਤੇ ਪਲਟਵਾਰ ਕਰਦੇ ਹੋਏ ਐਮਪੀ ਸਿਮਰਨਜੀਤ ਸਿੰਘ ਮਾਨ ਦਿਖਾਈ ਦੇ ਰਹੇ ਨੇ ਤੇ ਹੋਰ ਕੀ ਕਹਿਣਾ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਐਮਪੀ ਸਿਮਰਨਜੀਤ ਸਿੰਘ ਮਾਨ ਦਾ ਹੋਰ ਕੀ ਕਹਿਣਾ ਹੈ ਦੇਖੋ ਇਹ ਸਾਰੇ ਹੈਗੇ ਨਵੈਤੀ ਅਖਾਲੀ ਇਹਨਾਂ ਨੇ ਕਦੇ ਨਹੀਂ ਬੋਲੇ ਜਿਹੜਾ ਸਿੱਖਾਂ ਦੇ ਉੱਤੇ ਜ਼ੁਲਮ ਹੋ ਰਿਹਾ ਹੈ ਜਿਹੜੇ 32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਠਹਿਗੇ ਆ ਜਿਹੜਾ ਰਾਜਵਾਨੇ ਸਾਹਿਬ ਨੂੰ ਫਾਂਸੀ ਦੀ ਸਜ਼ਾ ਹੋਈ ਹੈ ਜਿਹੜੇ ਸੈਂਟਰ ਦੀ ਸਰਕਾਰ ਨੇ ਨਵਾਂ ਇੱਕ ਪਾਲਿਸੀ ਬਣਾਈ ਹੈ ਕਿ ਜਿਹੜੇ ਵੀ ਬਾਹਰ ਵੱਸਦੇ ਸਿੱਖ ਹੈਗੇ ਆ ਉਹਨਾਂ ਨੂੰ ਗੋਲੀ ਮਾਰ ਕੇ ਬਰਬਾਦ ਕਰਤਾ ਜਿਵੇਂ ਹਰਦੀਪ ਸਿੰਘ ਨੱਜਰ ਨੂੰ ਤੇ ਮਲਖ ਨੂੰ ਤੇ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਗੋਲੀਆਂ ਵਰਮਾ ਕੇ ਮਾਰ ਦਿੱਤਾ ਬਰਤਾਨੀਆਂ ਦੇ ਵਿੱਚ ਠੰਡੇ ਨੂੰ ਮਾਰ ਦਿੱਤਾ ਹੈਗਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਹੈ ਰੋਡੇ ਨੂੰ ਮਾਰਤਾ ਹੈ ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਵੁਸੇਵਾਲ ਨੂੰ ਇੱਥੇ ਪੰਜਾਬ ਦੇ ਵਿੱਚ ਮਰਵਾਤਾ ਇਹ ਗੱਲਾਂ ਇਹ ਲੋਕ ਕਰਦੇ ਨਹੀਂ ਇਹਨਾਂ ਨੂੰ ਇੰਨਾ ਡਰ ਹੈ ਕਿ ਜੇ ਅਸੀਂ ਇਹ ਗੱਲ ਕੀਤੀ ਸੈਂਟਰ ਸਾਡੇ ਨਾਲ ਨਾਰਾਜ਼ ਹੋ ਜਾਊਗਾ ਸੋ ਤੁਹਾਡੇ ਕੋਲੇ ਇੱਕੋ ਇੱਕ ਪਾਰਟੀ ਰਹਿ ਗਈ ਹੈ ਜਿਹੜੀ ਅਸਲੀ ਗੱਲ ਤੁਹਾਡੇ ਕੋਲੇ ਪਹੁੰਚਾਉਂਦੀ ਹੈ ਉਹ ਹੈਗਾ ਸ਼੍ਰੋਮਣੀ ਅਕਾਲੀ ਦਲ ਬਸਰ ਜਿਹੜੀ 40 ਸਾਲਾਂ ਤੋਂ ਜਦੋਂ ਜੱਟ ਤੁਹਾਡੀ ਆਜ਼ਾਦੀ ਲਈ ਕਰ ਰਹੀ ਹੈ ਤੁਹਾਡੇ ਕਿਸਾਨਾਂ ਦੇ ਲਈ ਵੀ ਅਸੀਂ ਰੋਜ਼ ਗੱਲ ਕਰਦੇ ਆ ਜਿਹੜਾ ਜ਼ੁਲਮ ਖਨੋਰੀ ਹੋਇਆ ਸ਼ੰਭੂ ਹੋਇਆ ਇਹ ਸਾਰੀਆਂ ਚੀਜ਼ਾਂ ਅਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਪਛਾਣਤੀ ਹੈ ਕਿ ਇਹ ਸੈਂਟਰ ਦੀ ਸਰਕਾਰ ਤੇ ਬੀਜੇਪੀ ਬਹੁਤ ਸਾਡੇ ਉੱਤੇ ਨੇੜੀ ਲਿਆ ਕੇ ਜ਼ਬਰ ਕਰਦੇ ਆ ਹੁਣ ਜਿਹੜੀ ਬੀਜੇਪੀ ਹੈ ਜਿਹੜਾ ਇਹ ਨਵਾਂ ਸੰਗਠਨ ਤੁਸੀਂ ਕਹਿੰਦੇ ਹੋ ਕਿ ਰਵੈਥੀ ਅਕਾਦੀਆਂ ਦਾ ਬਣੇ ਇਹ ਸਾਰੇ ਭਾਜਪੀ ਦੇ ਨਾਲ ਹੈ ਇਹ ਬੰਨਾਂ ਨੇ ਬਿਲਕੁਲ ਸਿੱਖਾਂ ਦੀ ਗੱਲ ਨਹੀਂ ਕੀਤੀ ਜਿਹੜਾ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਦਮੀ ਹੋਈ ਹੈ ਕਿਸੇ ਤਰ੍ਹਾਂ ਦੀ ਗੱਲ ਇਹਨਾਂ ਨੇ ਸਿੱਖਾਂ ਦੇ ਹੱਕ ਦੇ ਵਿੱਚ ਨਹੀਂ ਕੀਤੀ ਹੁਣ ਇਕੱਠੇ ਹੋ ਰਹੇ ਹੈ ਕਿ ਅਸੀਂ ਤੁਹਾਨੂੰ ਫੇਰ ਆ ਕੇ ਛਟਾ ਦਈਏ ਤਾਂ ਮੇਰਾ ਕਹਿਣ ਦਾ ਇਹੀ ਮਤਲਬ ਹੈ ਕਿ ਹੁਣ ਐਕਟ ਦੀ ਵਾਰੀ ਤੁਸੀਂ ਸਹੇਰਦੇ ਰਹੋ ਛਟਾਏ ਨਾ ਜਾਇਓ ਇਹਨਾਂ ਦੇ ਲਾਰੇ ਉਤੋਂ ਮਾਨ ਸਾਹਿਬ ਸ਼੍ਰੋਮਣੀ ਕਾਲੀਦਾਲ ਅੰਮ੍ਰਿਤਸਰ ਤੇ ਬਹੁਜਨ ਸਮਾਜ ਪਾਰਟੀ ਦਾ ਸਮਝੌਤਾ ਹੋ ਗਿਆ ਵੀ ਇਲੈਕਸ਼ਨ ਇਕੱਠੇ ਲੜਨਗੇ ਅਸੀਂ ਕਰ ਰਹੇ ਹਾਂ ਕੋਸ਼ਿਸ਼ ਕੀ ਇਹ ਉਹਨਾਂ ਦੇ ਨਾਲ ਸਮਝੌਤਾ ਹੋਵੇ ਮੀਟਿੰਗਾਂ ਹੋ ਰਹੀਆਂ ਇਹ ਦੇਖਦੇ ਆ ਕਿ ਇਹਦਾ ਕੀ ਸਿੱਕਾ ਨਿਕਲਦਾ ਸੀ ਸਮਝਦੇ ਆ ਕਿ ਸ਼ਾਇਦ ਚੰਗਾ ਸਿੱਕਾ ਨਿਕਲ ਜਾਊਗਾ ਮਾਨ ਸਾਹਿਬ ਆਖਰੀ ਸਵਾਲ ਹੈ ਮੁੱਖ ਮੰਤਰੀ ਵੱਲੋਂ ਵਿਧਾਨ ਸਭਾ ਦੇ ਵਿੱਚ ਜਿਹੜਾ ਰੋਲ ਨਿਭਾਇਆ ਜਾ ਰਿਹਾ ਉਹ ਨੂੰ ਕਿਵੇਂ ਦੇਖਦੇ ਹੋ ਜਨਾ ਉਹਨਾਂ ਦੀ ਭਾਸ਼ਾ ਜਾਂ ਉਹ ਵਿਰੋਧੀ ਪਾਰਟੀਆਂ ਨੂੰ ਜਿਸ ਤਰ੍ਹਾਂ ਉਹ ਟ੍ਰੀਟ ਕਰ ਰਹੇ ਨੇ ਜਿਹੜੇ ਸਾਡੇ ਚੀਫ ਮਿਨਿਸਟਰ ਸਾਹਿਬ ਹੈ ਸਾਡੇ ਸੰਗਰੂਰ ਦੇ ਹੈਗੇ ਆ ਇਹ ਸੰਗਰੂਰ ਦੇ ਲੋਕਾਂ ਨੂੰ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਗੱਲ ਬਹੁਤ ਨਿਮਰਤਾ ਦੇ ਨਾਲ ਕਰਿਆ ਕਰ ਦੂਸਰੀ ਪਾਸੇ ਮੈਂ ਤੁਹਾਡਾ ਹੈਗਾ ਮੈਂਬਰ ਪਾਰਲੀਮੈਂਟ ਹੁਣ ਇਲੈਕਸ਼ਨ ਆ ਰਹੇ ਐ ਤੇ ਇਲੈਕਸ਼ਨਾਂ ਦੇ ਲਈ ਮੈਨੂੰ ਵੋਟਾਂ ਚਾਹੀਦੀ ਐ ਤੇ ਮੈਨੂੰ ਸਰਦਾਰ ਭਗਵੰਤ ਸਿੰਘ ਕੋਲੇ ਵੀ ਜਾਣਾ ਪੈਣਾ ਵੋਟ ਮੰਗਣ ਨੂੰ ਸੋ ਤੁਸੀਂ ਸਮਝੋ ਕਿ ਮੈਂ ਉਹਨਾਂ ਦੇ ਖਿਲਾਫ ਨਹੀਂ ਕਹਿ ਸਕਦਾ ਕਿਉਂ ਕਰਕੇ ਮੈਨੂੰ ਉਹਨਾਂ ਦੀ ਵੋਟ ਮੰਗਣ ਨੂੰ ਵੀ ਜਾਣਾ ਪਊਗਾ